ਦੰਤਾਂਦਰ ਦੇ ਉਸ ਦੇ ਮੌਕੇ ਤੇ ਸ਼੍ਰੀ ਅਮਰਸਾਰ ਸਾਹਿਬ ਵਿਖੇ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਇਸ ਸਬੰਧ ਤੇ ਵਿੱਚ ਪੰਜਾਬ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਬਕਾਇਦਾ ਐਫ ਆਈ ਆਰ ਦਰਜ ਹੋ ਚੁੱਕੀ ਆ ਇਹ ਘਟਨਾ ਅਤ ਨਿੰਦਨਯੋਗ ਆ ਪਰ ਅਸੀਂ ਪੂਰੀ ਤਰ੍ਹਾਂ ਨਿਖੇਦੀ ਕਰਦੇ ਆ ਇਸ ਘਟਨਾ ਦੀ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮrao ਅੰਬੇਦਕਰ ਸਾਹਿਬ ਸਾਡੇ ਸਿਰ ਬਤਾਸ ਨੇ ਉਹਨਾਂ ਨੇ ਭਾਰਤ ਵਾਸਤੇ ਬਹੁਤ ਜਦੋਜਹਿਦ ਤੋਂ ਬਾਅਦ ਸੰਵਿਧਾਨ ਲਿਖਿਆ ਔਰ ਭਾਰਤ ਦੇ ਵਿੱਚ ਬਰਾਬਰਤਾ ਨਿਆਂ ਆਜ਼ਾਦੀ ਇਹਦਾ ਸਮੇਲ ਕਰਕੇ ਪਰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ ਸੋ ਇਹੋ ਜੀਆਂ ਘਟਨਾਵਾਂ ਜਿਹੜੀਆਂ ਨੇ ਇਸ ਮਾਸ ਦੇ ਵਿੱਚ ਅਨਿਸ਼ਚਿਤ ਅਨਿਸ਼ਚਿਤਤਾ ਪਚਾਉਣ ਵਾਸਤੇ ਕੀਤੀਆਂ ਜਾਂਦੀਆਂ ਨੇ ਅਸੀਂ ਨਕੇਦੀ ਕਰਦੇ ਹਾਂ ਇਸ ਘਟਨਾ ਦੀ ਔਰ ਪੰਜਾਬ ਸਰਕਾਰ ਪੰਜਾਬ ਪੁਲਿਸ ਤੈ ਤੱਕ ਜਾ ਕੇ ਡੂੰਘਾਈ ਦੇ ਨਾਲ ਇਸ ਘਟਨਾ ਦੀ ਜਾਂਚ ਜਰੀਆ ਕਰਵਾਈ ਜਾ ਰਹੀ ਆ ਦੋਸ਼ੀਆਨ ਤੇ ਸਾਜ਼ਿਸ਼ ਕਰਤਾ ਕਿਸੇ ਵੀ ਕੀਮਤ ਤੇ ਜੜੇ ਆ ਉਹ ਬਖਸ਼ੇ ਨਹੀਂ ਜਾਣਗੇ ਮੈਂ ਸਮੂਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਅਮਨ ਸ਼ਾਂਤੀ ਜਿਹੜੀ ਆ ਉਹ ਬਣਾ ਕੇ ਰੱਖੀ ਜਾਵੇ ਅਸੀਂ ਤੈਹ ਤੱਕ ਜਾ ਕੇ ਸਾਜ਼ਿਸ਼ਕਰਤਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਾ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦੇਵਾਂਗੇ ਜੈ ਭੀਮ ਜੈ ਮਾਰਥ ਗੰਤਾੰਤਰ ਦਿਵਸ ਤੇ ਮੌਕੇ ਤੇ ਸ਼੍ਰੀ ਅਮਰਸਾਰ ਸਾਹਿਬ ਵਿਖੇ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਇਸ ਸਬੰਧ ਤੇ ਵਿੱਚ ਪੰਜਾਬ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਮਕਾਇਦਾ ਐਫ ਆਈ ਆਰ ਦਰਜ ਹੋ ਚੁੱਕੀ ਆ ਇਹ ਘਟਨਾ ਅਤ ਨਿੰਦਨਯੋਗ ਆ ਪਰ ਅਸੀਂ ਪੂਰੀ ਤਰ੍ਹਾਂ ਨਿਖੇਦੀ ਕਰਦੇ ਆ ਇਸ ਘਟਨਾ ਦੀ ਕਿਉਂਕਿ ਬਾਬਾ ਸਾਹਿਬ ਡਾਕਟਰ ਵੀਮਰਾਓ ਅੰਬੇਦਕਰ ਸਾਹਿਬ ਸਾਡੇ ਸਰਬਤਕਾਜ਼ ਨੇ ਉਹਨਾਂ ਨੇ ਭਾਰਤ ਵਾਸਤੇ ਬਹੁਤ ਜਦੋਜਹਿਦ ਤੋਂ ਬਾਅਦ ਸੰਵਿਧਾਨ ਲਿਖਿਆ ਔਰ ਭਾਰਤ ਦੇ ਵਿੱਚ ਬਰਾਬਰਤਾ ਨਿਆਂ ਆਜ਼ਾਦੀ ਇਹਦਾ ਸੰਮੇਲ ਕਰਕੇ ਪਰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਇਸ ਸਮਾਜ ਦੇ ਵਿੱਚ ਅਨਿਸ਼ਚਿਤ ਅਨਿਸ਼ਚਿਤਤਾ ਪਚਾਉਣ ਵਾਸਤੇ ਕੀਤੀਆਂ ਜਾਂਦੀਆਂ ਨੇ ਅਸੀਂ ਨਕੇਦੀ ਕਰਦੇ ਹਾਂ ਇਸ ਘਟਨਾ ਦੀ ਔਰ ਪੰਜਾਬ ਸਰਕਾਰ ਪੰਜਾਬ ਪੁਲਿਸ ਤਿਆ ਤੱਕ ਜਾ ਕੇ ਡੂੰਘਾਈ ਦੇ ਨਾਲ ਇਸ ਘਟਨਾ ਦੀ ਜਾਂਚ ਜਰੀਆ ਕਰਵਾਈ ਜਾ ਰਹੀ ਹੈ ਦੋਸ਼ੀਆਂ ਤੇ ਸਾਜ਼ਿਸ਼ਕਰਤਾ ਕਿਸੇ ਵੀ ਕੀਮਤ ਤੇ ਜੜੇ ਆ ਉਹ ਬਖਸ਼ੇ ਨਹੀਂ ਜਾਣਗੇ ਮੈਂ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਅਮਨ ਸ਼ਾਂਤੀ ਜਿਹੜੀ ਆ ਉਹ ਬਣਾ ਕੇ ਰੱਖੀ ਜਾਵੇ ਅਸੀਂ ਤਿਆ ਤੱਕ ਜਾ ਕੇ ਸਾਜ਼ਿਸ਼ਕਰਤਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਗਾ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦੇਵਾਂਗੇ ਜੈ ਭੀਮ ਜੈ ਮਾਰਤ Música